ਸਤਿ ਸ਼੍ਰੀ ਅਕਾਲ, ਤੁਸੀਂ ਸਾਰੇ ਦੇਖ ਰਹੇ ਹੋ ਫਤਿਹ ਟੀਵੀ ਤੇ ਮੈਂ ਤਵਲੀਨ ਕੌਰ ਸਰਗਰਮੀਆਂ ਪ੍ਰੋਗਰਾਮ ਦੇ ਵਿੱਚ ਤੁਹਾਡਾ ਸਵਾਗਤ ਕਰਦੀ ਹਾਂ। ਇੱਕ ਵਾਰ ਫਿਰ ਤੋਂ ਅਸੀਂ ਹਾਜ਼ਰ ਹੋ ਗਏ ਹਾਂ ਤੁਹਾਡੇ ਸਾਹਮਣੇ ਪੰਜਾਬ ਦੀਆਂ ਮੁੱਖ ਗਤੀਵਿਧੀਆਂ ਲੈ ਕੇ। ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਵੱਲੋਂ ਸ੍ਰੀ ਗੁਰੂ ਰਾਮਦਾਸ ਜੀ ਦੇ ਪ੍ਰਕਾਸ਼ ਪੁਰਬ ਦੇ ਮੌਕੇ ਇੱਕ ਖਾਸ ਪ੍ਰੋਗਰਾਮ ਕਰਵਾਇਆ ਗਿਆ। ਇਸ ਪ੍ਰੋਗਰਾਮ ਦੇ ਵਿੱਚ ਖੂਬ ਸਾਰੇ ਬੱਚਿਆਂ ਨੇ ਹਿੱਸਾ ਲਿੱਤਾ ਅਤੇ ਉਹਨਾਂ ਦੇ ਵੱਲੋਂ ਪਰਫਾਰਮੈਂਸ ਵੀ ਕੀਤੀ ਗਈ। ਇਸ ਸਪੈਸ਼ਲ ਪ੍ਰੋਗਰਾਮ ਦੇ ਵਿੱਚ ਬੱਚਿਆਂ ਨੇ ਕੋਰੀਓਗ੍ਰਾਫੀ ਮੁਕਾਬਲਾ ਕੀਤਾ ਤੇ ਉਹਨਾਂ ਦੇ ਵੱਲੋਂ ਵੱਖੋ ਵੱਖ ਨਾਟਕ ਜਿਹੜੇ ਸੀ ਉਹਨਾਂ ਨੂੰ ਕੋਰੀਓਗ੍ਰਾਫ ਕਰਕੇ ਪਰਫਾਰਮ ਕੀਤਾ ਗਿਆ। ਇੱਕ ਗੁਰਸਿੱਖ ਪਰਿਵਾਰ ਦੇ ਵੱਲੋਂ ਨਗਰ ਕੀਰਤਨ ਦੇ ਵਿੱਚ ਸੇਵਾ ਕੀਤੀ ਗਈ। ਉਹਨਾਂ ਦੇ ਵੱਲੋਂ ਜਿਹੜੇ ਗੁਰਸਿੱਖ ਪਰਿਵਾਰ ਸੀ ਉਹਨਾਂ ਦੇ ਵੱਲੋਂ ਇਸ ਨਗਰ ਕੀਰਤਨ ਦੇ ਵਿੱਚ ਮੌਜੂਦ ਸਾਰੀ ਗੱਡੀਆਂ ਦੇ ਵਿੱਚ ਤੇਲ ਪਵਾਇਆ ਗਿਆ ਅਤੇ ਉਹਨਾਂ ਦੇ ਵੱਲੋਂ ਇੱਕ ਖਾਸ ਜਿਹੜੀ ਸੇਵਾ ਹੈ ਉਹ ਕੀਤੀ ਗਈ।
ਬਾਬੇ ਦੀ ਕਿਰਪਾ ਹੈ, ਗੁਰੂ ਮਹਾਰਾਜ ਗੁਰੂ ਤੇਗ ਬਹਾਦਰ ਸਾਹਿਬ ਜੀ ਦੀ, ਜਿਨ੍ਹਾਂ ਨੇ ਸਾਡੇ ਤੇ ਕਿਰਪਾ ਕੀਤੀ ਤਾਂ ਅੱਜ ਅਸੀਂ ਇਸ ਕਾਬਿਲ ਹੋਏ ਕਿ ਅਸੀਂ ਕੁਝ ਕਰੀਏ। ਤਾਂ ਅਸੀਂ ਸੋਚਿਆ ਕਿ ਡੀਜ਼ਲ ਦੀ ਸੇਵਾ ਕਰੀਏ ਔਰ ਕੁਝ ਸੇਵਾ ਲਈਏ ਬਾਬੇ ਕੋਲੋਂ। ਇਹ ਸਾਨੂੰ ਗੁਰੂ ਮਹਾਰਾਜ ਦੀ ਬਖਸ਼ਿਸ਼ ਹੋਈ, ਅਸੀਂ ਸੇਵਾ ਕਰੀ, ਬਾਬੇ ਨੇ ਕਿਰਪਾ ਕਰੀ ਸਾਡੇ ਤੇ। ਔਰ ਇਹ ਨਿਰਭੈ ਟਰਾਂਸਪੋਰਟ ਡਾਰੀ ਪਰਿਵਾਰ ਸਾਰੇ ਮਿਲ ਕੇ ਇਕੱਠਾ ਸੇਵਾ ਹੋ ਰਹੀ ਹੈ। ਵਾਹਿਗੁਰੂ ਜੀ ਦਾ ਖਾਲਸਾ, ਵਾਹਿਗੁਰੂ ਜੀ ਦੀ ਫਤਿਹ।
ਸਰਦਾਰ ਕੁਲਦੀਪ ਸਿੰਘ ਰੋਡੇ ਜੀ, ਇਹ ਸੰਗਤ ਜੋ ਆਪਾਂ ਇੱਥੇ ਪਹੁੰਚਿਆ ਚੰਦਰਪੁਰ, ਲਗਾਤਾਰ ਸੰਗਤ ਵੱਲ ਹੋਰ ਵੀ ਸੰਗਤ ਆਪਾਂ ਨੂੰ ਆ ਰਹੀ ਹੈ ਆਪਣੇ ਕੋਲੇ, ਜਿਹੜੀ ਕਿ ਸੇਵਾਵਾਂ ਨਿਭਾਉਣ ਦੇ ਲਈ ਆਪ ਤੁਹਾਡੇ ਨਾਲ ਵਚਨਬੱਧ ਹੋ ਰਹੀ ਹੈ। ਕੀ ਕਹਿਣਾ ਚਾਹੋਗੇ ਸੰਗਤ ਦੇ ਪਿਆਰ ਨੂੰ ਦੇਖ ਕੇ?
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਇਸ ਨਗਰ ਕੀਰਤਨ, ਮਹਾਨ ਨਗਰ ਕੀਰਤਨ ਦੇ ਵਿੱਚ ਸੰਗਤ ਦਾ ਉਤਸ਼ਾਹ ਹੀ ਬਹੁਤ ਜ਼ਿਆਦਾ, ਬਹੁਤ ਜ਼ਿਆਦਾ ਸੇਵਾ ਕੀਤੀ ਜਾ ਰਹੀ ਹੈ ਸੰਗਤ ਵੱਲੋਂ। ਜਿਸ ਪੜਾਅ ਤੇ ਵੀ ਜਾਂਦੇ ਆ ਉੱਥੇ ਵੱਧ ਤੋਂ ਵੱਧ ਲੰਗਰਾਂ ਦੀ ਸੇਵਾ, ਡੀਜ਼ਲ ਦੀ ਸੇਵਾ। ਹੁਣ ਇਸ ਪਰਿਵਾਰ ਵੱਲੋਂ ਜਿੰਨੀਆਂ ਵੀ ਨਗਰ ਕੀਰਤਨ ਦੇ ਨਾਲ ਗੱਡੀਆਂ ਚੱਲ ਰਹੀਆਂ, ਉਹਨਾਂ ਸਾਰਿਆਂ ਦੇ ਵਿੱਚ ਡੀਜ਼ਲ ਦੀ ਸੇਵਾ ਕੀਤੀ ਹੈ। ਅਸੀਂ ਇਸ ਪਰਿਵਾਰ ਦਾ ਤਹਿ ਦਿਲੋਂ ਧੰਨਵਾਦ ਕਰਦੇ ਹਾਂ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਵੱਲੋਂ। ਗੁਰੂ ਮਹਾਰਾਜ ਇਹਨਾਂ ਨੂੰ ਹੋਰ ਤਰੱਕੀਆਂ ਬਖਸ਼ੇ, ਉਦਮ ਬਖਸ਼ੇ। ਜਿੱਥੇ ਵੀ ਗੱਲ ਇਹ ਹੈ ਵੀ ਜਦੋਂ ਨਗਰ ਕੀਰਤਨ ਆਰੰਭ ਹੋਇਆ ਅੱਜ ਨਾਗਪੁਰ ਤੋਂ, ਪਹਿਲਾਂ ਇੱਕ ਪਰਿਵਾਰ ਨੇ ਉੱਥੇ ਪਿੱਛੇ ਸੇਵਾ ਕੀਤੀ ਆ ਦੋ ਗੱਡੀਆਂ 'ਚ, ਹੁਣ ਇਹਨਾਂ ਨੇ ਸਾਰੀ ਜਿਹੜੀਆਂ ਗੱਡੀਆਂ ਦੇ ਵਿੱਚ ਸੇਵਾ ਕੀਤੀ ਆ। ਤੇ ਕੱਲ ਵਾਸਤੇ ਇੱਕ ਪਰਿਵਾਰ ਹੋਰ ਆਇਆ ਵੀ ਅਸੀਂ ਕੱਲ ਨੂੰ ਜੋ ਡੀਜ਼ਲ ਗੱਡੀਆਂ ਦੇ ਵਿੱਚ ਪਊਗਾ ਉਹ ਅਸੀਂ ਪਾਵਾਂਗੇ। ਤੇ ਸੰਗਤ ਦਾ ਇਸ ਤੋਂ ਅੰਦਾਜ਼ਾ ਲਾ ਸਕਦਾ ਕਿੰਨਾ ਭਾਰੀ ਉਤਸ਼ਾਹ ਹੈ। ਇਸ ਮਹਾਨ ਨਗਰ ਕੀਰਤਨ ਦੇ ਵਿੱਚ ਜੁੜ ਰਹੀਆਂ ਸੰਗਤਾਂ ਦਾ ਤਹਿ ਦਿਲੋਂ ਧੰਨਵਾਦੀ ਹਾਂ ਅਸੀਂ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਪ੍ਰਧਾਨ ਐਡਵੋਕੇਟ ਹਰਜਿੰਦਰ ਸਿੰਘ ਧਾਮੀ ਜੀ ਦੇ ਵੱਲੋਂ ਇੱਕ ਪ੍ਰੈਸ ਨੋਟ ਜਾਰੀ ਕੀਤਾ ਗਿਆ, ਜਿਸ ਵਿੱਚ ਉਹਨਾਂ ਦੇ ਵੱਲੋਂ ਜਾਣਕਾਰੀ ਸਾਂਝੀ ਕਰਦੇ ਹੋਇਆ ਕਿਹਾ ਗਿਆ ਕਿ ਏ ਆਈ ਦੀ ਦੁਰਵਰਤੋਂ ਦੇ ਨਾਲ ਸੱਚਖੰਡ ਸ੍ਰੀ ਹਰਿਮੰਦਰ ਸਾਹਿਬ ਜੀ ਦੀ ਗਲਤ ਵੀਡੀਓ ਬਣਾਏ ਜਾਣ ਤੇ ਐਡਵੋਕੇਟ ਧਾਮੀ ਦੇ ਵੱਲੋਂ ਹੁਣ ਸਖਤ ਨੋਟਿਸ ਜਿਹੜਾ ਉਹ ਜਾਰੀ ਕੀਤਾ ਗਿਆ ਅਤੇ ਇਸ ਦੇ ਨਾਲ ਨਾਲ ਉਹਨਾਂ ਵੱਲੋਂ ਇਹ ਵੀ ਜਾਣਕਾਰੀ ਸਾਂਝੀ ਕੀਤੀ ਗਈ ਕਿ ਧਾਰਮਿਕ ਭਾਵਨਾਵਾਂ ਨੂੰ ਸੱਟ ਮਾਰਨ ਵਾਲੇ ਕਾਰਵਾਈਆਂ ਨੂੰ ਰੋਕਣ ਦੇ ਲਈ ਜਲਦ ਹੀ ਹੁਣ ਜਿਹੜੇ ਹੁਣ ਇਹ ਪ੍ਰਧਾਨ ਨੇ ਐਡਵੋਕੇਟ ਹਰਜਿੰਦਰ ਸਿੰਘ ਧਾਮੀ, ਉਹਨਾਂ ਦੇ ਵੱਲੋਂ ਮਾਹਿਰਾਂ ਦੇ ਨਾਲ ਮੀਟਿੰਗ ਵੀ ਕੀਤੀ ਜਾਵੇਗੀ। ਸ਼੍ਰੀ ਗੁਰੂ ਰਾਮਦਾਸ ਜੀ ਦੇ ਪ੍ਰਕਾਸ਼ ਪੁਰਬ ਦੇ ਮੌਕੇ ਦੇ ਵਿੱਚ ਹੁਣ ਸ਼੍ਰੀ ਅੰਮ੍ਰਿਤਸਰ ਸਾਹਿਬ ਦੀ ਪ੍ਰਸ਼ਾਸਨ ਦੇ ਨਾਲ ਇਕਾਗਰਤਾ ਕੀਤੀ ਗਈ।
ਹਰ ਸਾਲ ਸਾਹਿਬ ਸ੍ਰੀ ਗੁਰੂ ਰਾਮਦਾਸ ਜੀ ਦਾ ਪ੍ਰਕਾਸ਼ ਦਿਹਾੜਾ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਸ੍ਰੀ ਦਰਬਾਰ ਸਾਹਿਬ ਵੱਲੋਂ ਸੰਗਤਾਂ ਦੇ ਸਹਿਯੋਗ ਨਾਲ ਮਨਾਇਆ ਜਾਂਦਾ ਹੈ। ਇਸ ਸਾਲ ਵੀ ਇਹ ਪ੍ਰਕਾਸ਼ ਦਿਹਾੜਾ ਜਿਹੜਾ ਉਹ ਅੱਠ ਤਰੀਕ ਨੂੰ ਸੱਚਖੰਡ ਸ੍ਰੀ ਹਰਿਮੰਦਰ ਸਾਹਿਬ ਵਿਖੇ ਮਨਾਇਆ ਜਾ ਰਿਹਾ। ਇਸ ਸੰਬੰਧ ਵਿੱਚ ਸੱਤ ਤਰੀਕ ਨੂੰ ਜਿਹੜਾ ਉਹ ਇੱਕ ਵਿਸ਼ਾਲ ਨਗਰ ਕੀਰਤਨ ਸ੍ਰੀ ਅਕਾਲ ਤਖਤ ਸਾਹਿਬ ਤੋਂ ਆਰੰਭ ਹੋ ਕੇ ਪੁਰਾਣੇ ਪੁਰਾਣਾ ਸ਼ਹਿਰ ਜਿਹੜਾ ਉਹਦੇ ਚਾਰ ਦੁਆਰੀ ਦੇ ਬਾਹਰ-ਬਾਹਰ ਨਗਰ ਕੀਰਤਨ ਜਿਹੜਾ ਉਹ ਆ ਕੇ ਤੇ ਅਕਾਲ ਤਖਤ ਸਾਹਿਬ ਵਿਖੇ ਸੰਪੰਨ ਹੋ ਰਿਹਾ। ਇਸ ਗੁਰਪੁਰਬ ਨੂੰ ਮਨਾਉਣ ਲਈ ਅੱਜ ਕਾਰਪੋਰੇਸ਼ਨ ਸਾਹਿਬ ਦੇ ਅਧਿਕਾਰੀਆਂ ਨਾਲ ਇਕੱਤਰਤਾ ਕੀਤੀ ਗਈ ਸੀ, ਜਿਸ ਵਿੱਚ ਸਰਦਾਰ ਸੁਰਜੀਤ ਸਿੰਘ ਜੀ ਤੁਗਲਵਾਲਾ ਸਾਹਿਬ ਅੰਤਰਿੰਗ ਮੈਂਬਰ, ਸਰਦਾਰ ਬਾਬਾ ਸਿੰਘ ਜੀ ਗਵਾਨਪੁਰਾ ਸਾਹਿਬ, ਕਾਰਪੋਰੇਸ਼ਨ ਦੇ ਕਮਿਸ਼ਨਰ ਸਾਹਿਬ, ਐਸ ਡੀ ਐਮ ਸਾਹਿਬ ਤੇ ਹੋਰ ਅਧਿਕਾਰੀ ਅੱਜ ਪਹੁੰਚੇ ਨੇ। ਮੈਂ ਸਾਰਿਆਂ ਨੂੰ ਜੀ ਆਇਆਂ ਕਹਿੰਦਾ, ਕਿਉਂਕਿ ਇਹ ਜਿਹੜਾ ਗੁਰਪੁਰਬ ਮਨਾਉਣਾ ਆ ਇਹ ਸੰਗਤਾਂ ਦੇ ਸਹਿਯੋਗ ਨਾਲ, ਪ੍ਰਸ਼ਾਸਨ ਦੇ ਸਹਿਯੋਗ ਨਾਲ ਹੀ ਮਨਾਇਆ ਜਾਂਦਾ। ਅੱਜ ਪ੍ਰਸ਼ਾਸਨ ਦੇ ਅਧਿਕਾਰੀਆਂ ਨੂੰ ਬੇਨਤੀ ਕੀਤੀ ਗਈ ਆ ਕਿ ਜਿਹੜੇ ਰਸਤੇ ਸੱਚਖੰਡ ਸ੍ਰੀ ਹਰਿਮੰਦਰ ਸਾਹਿਬ ਨੂੰ ਆਉਂਦੇ ਨੇ, ਜਿਵੇਂ ਕਈਆਂ ਵਾਲਾ ਬਾਜ਼ਾਰ ਆ, ਘਿਓ ਮੰਡੀ ਆ, ਜਾਂ ਜਿਹੜਾ ਨਗਰ ਕੀਰਤਨ ਦਾ ਰੂਟ ਆ, ਉਸ ਰੂਟ ਦੀ ਸਾਫ਼ ਸਫਾਈ, ਉਸ ਰੂਟ ਦੀ ਮੁਰੰਮਤ ਤੇ ਜਿਹੜਾ ਬਿਜਲੀ ਦੇ ਕੋਈ ਕਾਰਜ ਕਰਨ ਵਾਲੇ, ਜਿਵੇਂ ਕੋਈ ਲਾਈਟਿੰਗ ਦਾ ਉਹ ਕੰਮ ਹੋਣ ਵਾਲਾ ਆ ਜਾਂ ਕੋਈ ਕਿਸੇ ਲਾਈਟਾਂ ਦੀ ਮੁਰੰਮਤ ਹੋਣ ਵਾਲੀ ਆ, ਉਹ ਕਰਾਉਣ ਲਈ ਬੇਨਤੀ ਕੀਤੀ ਗਈ ਆ। ਉੱਥੇ ਹੀ ਜਿਹੜੇ ਕੂੜੇ ਦੇ ਡੰਪ ਨੇ ਰਸਤਿਆਂ 'ਚ ਆਉਂਦੇ ਆ, ਉਹਨਾਂ ਨੂੰ ਚੁਕਾਉਣ ਲਈ ਬੇਨਤੀ ਕੀਤੀ ਗਈ ਆ। ਇਸੇ ਹੀ ਤਰ੍ਹਾਂ ਜਿਹੜੇ ਦੁਕਾਨਾਂ ਦੇ ਦੁਕਾਨਾਂ ਵੱਲੋਂ ਦੁਕਾਨਦਾਰਾਂ ਵੱਲੋਂ ਦੁਕਾਨਾਂ ਦੇ ਅੱਗੇ ਰੇਹੜੀਆਂ ਫੜੀਆਂ ਆਦਿ ਲਾਈਆਂ ਗਈਆਂ ਨੇ, ਜਿਹਦੇ ਨਾਲ ਸੰਗਤਾਂ ਨੂੰ ਆਉਣ ਵਿੱਚ ਦਿੱਕਤ ਆਉਂਦੀ ਆ, ਉਹ ਚੁਕਾਉਣ ਲਈ ਬੇਨਤੀ ਕੀਤੀ ਗਈ ਹੈ। ਕਾਰਪੋਰੇਸ਼ਨ ਦੇ ਕਮਿਸ਼ਨਰ ਸਾਹਿਬ ਵੱਲੋਂ ਯਕੀਨ ਦਿਵਾਇਆ ਗਿਆ ਕਿ ਅਸੀਂ ਸ੍ਰੀ ਗੁਰੂ ਰਾਮਦਾਸ ਜੀ ਦਾ ਪ੍ਰਕਾਸ਼ ਦਿਹਾੜਾ ਮਨਾਉਣ ਲਈ ਹਰ ਸੰਭਵ ਸਹਿਯੋਗ ਦੇਵਾਂਗੇ।
ਕਿਉਂਕਿ ਸ੍ਰੀ ਗੁਰੂ ਰਾਮਦਾਸ ਜੀ ਦਾ ਜਿਹੜਾ ਪ੍ਰਕਾਸ਼ ਦਿਹਾੜਾ ਮਨਾਉਣਾ, ਮੈਂ ਸਮਝਦਾ ਕਿ ਆਪਣੇ ਲਈ ਬਹੁਤ, ਆਪਾਂ ਵੱਡੇ ਭਾਗਾਂ ਵਾਲੇ ਹਾਂ, ਆਪਾਂ ਕਰਮਾਂ ਭਾਗਾਂ ਵਾਲੇ ਕਿ ਜਿਨ੍ਹਾਂ ਨੂੰ ਇਹ ਸੁਭਾਗਿਆ ਦਿਨ ਮਨਾਉਣ ਦਾ ਸਮਾਂ ਪ੍ਰਾਪਤ ਹੁੰਦਾ। ਕਿਉਂਕਿ ਇਹ ਇਕੱਲਾ ਸ੍ਰੀ ਗੁਰੂ ਰਾਮਦਾਸ ਜੀ ਇਕੱਲਾ ਪ੍ਰਕਾਸ਼ ਦਿਹਾੜਾ ਇਕੱਲੇ ਸਿੱਖ ਕੌਮ ਨਹੀਂ ਮਨਾਉਂਦੀ, ਹਰ ਸ਼ਹਿਰ ਦਾ ਵਿਅਕਤੀ, ਚਾਹੇ ਉਹ ਹਿੰਦੂ ਹੈ, ਚਾਹੇ ਮੁਸਲਮਾਨ ਹੈ, ਚਾਹੇ ਈਸਾਈ ਹੈ, ਚਾਹੇ ਸਿੱਖ ਹੈ, ਸਾਰੇ ਹੀ ਸ਼ਰਧਾ ਭਾਵਨਾ ਨਾਲ ਮਨਾਉਂਦੇ ਨੇ। ਸ੍ਰੀ ਗੁਰੂ ਰਾਮਦਾਸ ਜੀ ਦਾ ਪ੍ਰਕਾਸ਼ ਦਿਹਾੜਾ ਹਰਿਮੰਦਰ ਸਾਹਿਬ ਵੱਡੀ ਪੱਧਰ ਤੇ ਮਨਾਇਆ ਜਾਣ ਕਰਕੇ ਦੇਸ਼ ਵਿਦੇਸ਼ ਤੋਂ ਸੰਗਤਾਂ ਸੱਚਖੰਡ ਸ੍ਰੀ ਹਰਿਮੰਦਰ ਸਾਹਿਬ ਨਤਮਸਤਕ ਹੁੰਦੀਆਂ ਨੇ। ਇਸ ਲਈ ਅਸੀਂ ਅੱਜ ਪ੍ਰਸ਼ਾਸਨ ਨੂੰ ਬੇਨਤੀ ਕੀਤੀ ਕਿ ਜਿਹੜੇ ਰਸਤੇ ਸੱਚਖੰਡ ਸ੍ਰੀ ਹਰਿਮੰਦਰ ਸਾਹਿਬ ਨੂੰ ਆਉਂਦੇ ਨੇ, ਉਹਨਾਂ ਦੀ ਮੁਰੰਮਤ, ਉਹਨਾਂ ਦੀ ਸਾਫ਼ ਸਫਾਈ ਅਤੇ ਜਿਹੜੀਆਂ ਲਾਈਟਾਂ ਨੇ, ਸਟਰੀਟ ਲਾਈਟਾਂ ਨੇ, ਉਹਨਾਂ ਦੀ ਮੁਰੰਮਤ, ਉਹਨਾਂ ਦੀ ਜਿਹੜੀ ਰੀਪਲੇਸਿੰਗ ਕਰਨੀ ਆ ਉਹ ਕਰਕੇ, ਤਾਂ ਜੋ ਇਹ ਸੰਗਤਾਂ ਜਿਹੜੀਆਂ ਬਾਹਰੋਂ ਆਉਂਦੀਆਂ ਨੇ ਉਹਨਾਂ ਨੂੰ ਵਧੀਆ ਪ੍ਰਭਾਵ ਮਿਲ ਸਕੇ ਕਿ ਅਸੀਂ ਅੰਮ੍ਰਿਤਸਰ ਦੀ ਧਰਤੀ ਤੇ ਪਹੁੰਚ ਗਏ ਹਾਂ। ਇਸੇ ਤਰ੍ਹਾਂ ਬੇਨਤੀ ਕੀਤੀ ਗਈ, ਜਦੋਂ ਗੁਰਪੁਰਬ ਆ ਪ੍ਰਕਾਸ਼ ਦਿਹਾੜਾ ਮਨਾਉਣਾ ਆ, ਉਦੋਂ ਛੇ ਤਰੀਕ ਤੋਂ ਲੈ ਕੇ ਨੌ ਤਰੀਕ ਤੱਕ ਮੀਟ ਸ਼ਰਾਬ ਦੀਆਂ ਦੁਕਾਨਾਂ ਜਿਹੜੀਆਂ ਉਹ ਬੰਦ ਕਰਨ ਦੀ ਕਮਿਸ਼ਨਰ ਸਾਹਿਬ ਨੇ ਬੇਨਤੀ ਕੀਤੀ ਆ। ਇਹਨਾਂ ਨੇ ਵਿਸ਼ਵਾਸ ਦਿਵਾਇਆ ਕਿ ਅਸੀਂ ਡੀ ਸੀ ਸਾਹਿਬ ਨਾਲ ਗੱਲ ਕਰਕੇ ਤੇ ਇਹ ਦੁਕਾਨਾਂ ਬੰਦ ਕਰਾਵਾਂਗੇ। ਇਸੇ ਤਰ੍ਹਾਂ ਜਿਹੜੇ ਸਰਕਾਰੀ ਅਦਾਰੇ ਨੇ, ਜਿਵੇਂ ਡੀ ਸੀ ਸਾਹਿਬ ਦਾ ਦਫ਼ਤਰ ਆ, ਕਾਰਪੋਰੇਸ਼ਨ ਦਾ ਦਫ਼ਤਰ ਆ, ਰੇਲਵੇ ਸਟੇਸ਼ਨ ਆ, ਬੱਸ ਸਟੈਂਡ ਨੇ, ਗੋਲਡਨ ਗੇਟ ਆ ਜਾਂ ਹੋਰ ਜਿਹੜੇ ਸਰਕਾਰੀ ਅਦਾਰੇ ਨੇ, ਉਹਨਾਂ ਤੇ ਵੀ ਲਾਈਟਿੰਗ ਕੀਤੀ ਜਾਵੇ, ਤਾਂ ਉਹ ਵੀ ਪ੍ਰਸ਼ਾਸਨ ਨੇ ਯਕੀਨ ਦਿਵਾਇਆ ਕਿ ਅਸੀਂ ਇਹ ਕਾਰਜ ਵੀ ਪਹਿਲ ਦੇ ਆਧਾਰ ਤੇ ਕਰਾਂਗੇ। ਮੈਂ ਬੇਨਤੀ ਕਰਦਾ ਕਿ ਜੇ ਕਿਤੇ ਕੋਈ ਆਪ ਜੀ ਦੇ ਕਾਰਜ ਖੇਤਰ ਤੋਂ ਬਾਹਰਲਾ ਕੰਮ ਹੋਵੇ, ਉਹ ਸਾਨੂੰ ਦੱਸ ਦਿੱਤਾ ਜਾਵੇ। ਜਿਵੇਂ ਲਾਈਟਿੰਗ ਦੀ ਗੱਲ ਆ, ਕਿਤੇ ਰਹਿ ਜਾਏ, ਉਹ ਸੱਚਖੰਡ ਸ੍ਰੀ ਹਰਿਮੰਦਰ ਸਾਹਿਬ ਵੱਲੋਂ ਮੈਨੇਜਰ ਸਾਹਿਬ ਆਪ ਪ੍ਰਬੰਧ ਕਰਾ ਦੇਣਗੇ। ਇਹ ਸਮੁੱਚਾ ਹੀ ਕੰਮ ਜਿਹੜਾ ਉਹ ਸੰਗਤਾਂ ਦੇ ਸਹਿਯੋਗ ਨਾਲ ਕੀਤਾ ਜਾਣਾ। ਮੈਂ ਸਮੁੱਚੀਆਂ ਸਿੱਖ ਸੰਗਤਾਂ ਨੂੰ ਸ੍ਰੀ ਗੁਰੂ ਰਾਮਦਾਸ ਜੀ ਦੇ ਪ੍ਰਕਾਸ਼ ਦਿਹਾੜੇ ਤੇ ਪਹੁੰਚਣ ਲਈ ਬੇਨਤੀ ਕਰਦਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਇੱਥੇ ਹਾਜ਼ਰ ਆਏ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਮਾਨਯੋਗ ਮੈਂਬਰ ਸਾਹਿਬਾਨ, ਐਸਡੀਐਮ ਸਾਹਿਬ ਤੇ ਮੇਰੇ ਕਾਰਪੋਰੇਸ਼ਨ ਦੇ ਸਾਰੇ ਮੇਰੇ ਕੁਲੀਗ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਾਹਿਬ ਸ੍ਰੀ ਗੁਰੂ ਰਾਮਦਾਸ ਜੀ ਦੇ ਪ੍ਰਕਾਸ਼ ਗੁਰਪੁਰਬ ਤੇ ਅੱਠ ਤਰੀਕ ਨੂੰ ਜੋ ਦਿਹਾੜਾ ਮਨਾਇਆ ਜਾਣਾ ਹੈ, ਮੇਰਾ ਤੁਹਾਡੇ ਰਾਹੀਂ, ਇਸ ਮੀਟਿੰਗ ਦੇ ਰਾਹੀਂ ਸਾਰੇ, ਜਿਵੇਂ ਕਿ ਆਪਾਂ ਇੱਕ ਇੱਕ ਇਸ਼ੂ ਡਿਸਕਸ ਕੀਤਾ, ਇਹ ਸਾਡੀ ਜ਼ਿੰਮੇਵਾਰੀ ਹੈ ਜੀ ਕਾਰਪੋਰੇਸ਼ਨ ਦੇ ਤੌਰ ਤੇ ਵੀ ਤੇ ਇੱਕ ਨਾਗਰਿਕ ਦੇ ਤੌਰ ਤੇ ਵੀ ਕਿ ਸਾਫ਼ ਸਫਾਈ ਸ਼ਹਿਰ ਦੀ ਪੂਰੀ ਹੋਵੇ, ਕਿਸੇ ਜਗ੍ਹਾ ਤੇ ਸੀਵਰੇਜ ਦੀ ਬਲੋਕੇਜ ਨਾ ਹੋਏ, ਕਿਸੇ ਜਗ੍ਹਾ ਤੇ ਗੰਦਗੀ ਦਾ ਕੋਈ ਢੇਰ ਨਾ ਹੋਏ, ਕਿਸੇ ਤਰ੍ਹਾਂ ਦੀ ਸ਼ਰਧਾਲੂਆਂ ਨੂੰ ਕੋਈ ਅੜਚਨ ਨਾ ਆਵੇ ਆਉਣ ਜਾਣ ਦੇ ਵਿੱਚ, ਤਾਂ ਕਿ ਪੂਰੀ ਮਾਨ ਪੂਰੇ ਸ਼ਾਨ ਨਾਲ ਆਪਾਂ ਸਾਰੇ ਸ੍ਰੀ ਗੁਰੂ ਰਾਮਦਾਸ ਜੀ ਦਾ ਇਹ ਪਾਵਨ ਦਿਵਸ ਮਨਾ ਸਕੀਏ। ਇਸ ਲਈ ਜਿਵੇਂ ਕਿ ਆਪਾਂ ਡਿਸਕਸ ਕੀਤਾ, ਕੁਛ ਇੱਕ ਜਿਵੇਂ ਸਿੰਘ ਸਾਹਿਬਾਨ ਦਾ ਇੱਕ ਸੁਝਾਅ ਸੀਗਾ ਕਿ ਰਾਤ ਨੂੰ ਗਾਰਬੇਜ ਦੀ ਲਿਫਟਿੰਗ ਕਰਾ ਲਈ ਜਾਵੇ, ਉਹ ਅਸੀਂ ਅੱਜ ਤੋਂ ਹੀ ਇਨਸ਼ੋਰ ਕਰਾਂਗੇ ਕਿ ਗਾਰਬੇਜ ਦੀ ਲਿਫਟਿੰਗ ਹੋਵੇ। ਦਰਬਾਰ ਸਾਹਿਬ ਨੂੰ ਆਉਣ ਵਾਲੇ ਜਿੰਨੇ ਰਸਤੇ ਨੇ ਜਿਨ੍ਹਾਂ ਤੇ ਸ਼ਰਧਾਲੂਆਂ ਨੇ ਆਉਣਾ, ਉਹਨਾਂ ਦੇ ਉੱਤੇ ਕੰਮ ਜਿਹੜਾ ਕੋਈ ਪੈਚ ਵਰਕਸ ਨੇ ਜਾਂ ਜਿੱਥੇ ਜਿੱਥੇ ਕੋਈ ਸੜਕ ਦੀ ਮੁਰੰਮਤ ਹੈ ਜਾਂ ਰੋਡਸ ਦੀ ਜਾਂ ਪੇਵਮੈਂਟਸ ਦੀ ਮੁਰੰਮਤ ਹੈ, ਉਸ ਦੇ ਲਈ ਆਲਰੇਡੀ ਹੌਟ ਮਿਕਸ ਪਲਾਂਟਸ ਚੱਲ ਚੁੱਕੇ ਨੇ ਅਤੇ ਅਸੀਂ ਆਲਰੇਡੀ ਕੰਮ ਜਿਹੜਾ ਕਰ ਰਹੇ ਹਾਂ ਉਹ ਸ਼ੁਰੂ, ਜਿੱਥੇ ਜਿੱਥੇ ਨਹੀਂ ਹੋਇਆ ਉਹ ਵੀ ਮੇਰਾ ਤੁਹਾਨੂੰ ਇਹ ਮੈਂ ਵਿਸ਼ਵਾਸ ਦਿਵਾਉਂਦਾ ਕਿ ਅੱਠ ਅਕਤੂਬਰ ਤੋਂ ਬਹੁਤ ਪਹਿਲਾਂ ਅਸੀਂ ਉਸ ਨੂੰ ਖਤਮ ਕਰ ਦਿਆਂਗੇ। ਇੱਕ ਤੁਸੀਂ ਸਪੈਸੀਫਿਕਲੀ ਜਿਵੇਂ ਕਿਹਾ ਕਿ ਜਿਹੜੀ ਸੜਕ ਆਉਂਦੀ ਹੈ, ਕਈਆਂ ਵਾਲਾ ਬਾਜ਼ਾਰ ਦੀ ਸੜਕ ਆਉਂਦੀ ਹੈ, ਜਿਸ ਦੇ ਵਿੱਚ ਨਾਲ ਕੋਈ ਡਰੇਨ ਹੈ ਜਿਹੜੀ ਓਪਨ ਹੈ, ਉਹ ਡਰੇਨ ਕਾਫੀ ਵੱਡੀ ਹੈ ਤੇ ਉਸ ਨੂੰ ਕਵਰ ਕੀਤਾ ਜਾਵੇ। ਸੋ ਉਹ ਅਸੀਂ ਇਮੀਡੀਏਟਲੀ ਉਸ 'ਤੇ ਕੰਮ ਸ਼ੁਰੂ ਕਰ ਦਾਂਗੇ। ਅਗਲੇ ਹਫਤੇ ਦੇ ਅੰਦਰ ਅੰਦਰ ਉਹ ਸਾਰੀ ਡਰੇਨ ਕਵਰ ਕਰ ਦਿੱਤੀ ਜਾਏਗੀ। ਜਿੰਨੇ ਮੀਟ ਤੇ ਸ਼ਰਾਬ ਦੀਆਂ ਦੁਕਾਨਾਂ ਜਾਂ ਕੋਈ ਸ਼ਹਿਰ ਦੇ ਵਾਲਡ ਸਿਟੀ ਦੇ ਨੇੜੇ ਬਾਹਰਲੇ ਪਾਸੇ ਜਿਹੜੀਆਂ ਕੋਈ ਤੰਬਾਕੂ ਜਾਂ ਹੋਰ ਇਸ ਤਰ੍ਹਾਂ ਦੀ ਕੋਈ ਵੀ ਦੁਕਾਨ ਹੈ, ਉਹ ਸਾਰੀਆਂ ਦੁਕਾਨਾਂ ਇਸ ਪਾਵਨ ਦਿਵਸ ਦੇ ਮੱਦੇਨਜ਼ਰ ਉਹਨਾਂ ਨੂੰ ਵੀ ਅਸੀਂ ਬੰਦ ਕਰਾਂਗੇ। ਕਿਸੇ ਰਸਤੇ 'ਚ ਰੇਹੜੀਆਂ ਨੇ, ਕਿਸੇ ਰਸਤੇ 'ਚ ਹੋਰ ਤਰ੍ਹਾਂ ਦੀ ਕਿਸੇ ਤਰ੍ਹਾਂ ਦੀ ਕੋਈ ਰੁਕਾਵਟ ਹੈ, ਉਹ ਵੀ we will take care, ਕਿਉਂਕਿ ਬਹੁਤ ਮਾਤਰਾ ਦੇ ਵਿੱਚ ਇੱਥੇ ਸ਼ਰਧਾਲੂ ਆਉਣੇ ਆ, ਤਾਂ ਸਟਰੀਟ ਸੇਫਟੀ ਐਂਡ ਸਿਕਿਉਰਿਟੀ ਪੱਖੋਂ ਵੀ ਤੇ ਦਿੱਖ ਪੱਖੋਂ ਵੀ ਇਹ ਬਹੁਤ ਜ਼ਰੂਰੀ ਹੈ ਕਿ ਸਟਰੀਟ ਲਾਈਟਸ ਸਾਰੀਆਂ ਚੱਲਦੀਆਂ ਹੋਣ, ਲਾਈਟਿੰਗ ਪ੍ਰੋਪਰ ਹੋਵੇ। ਕਾਰਪੋਰੇਸ਼ਨ ਇਸ ਗੱਲ ਲਈ ਵਚਨਬੱਧ ਹੈ ਕਿ ਇਸ ਨੂੰ ਕਿਸੇ ਤਰ੍ਹਾਂ ਕੋਈ ਵੀ ਹਰ ਸਟਰੀਟ ਲਾਈਟ ਜਿਹੜੀ ਲੱਗੀ ਹੋਈ ਹੈ ਉਹ ਚੱਲਦੀ ਹੋਏਗੀ ਤੇ ਇਹ ਜਿਹੜੇ ਸਾਰੇ ਕਾਰਜ ਨੇ ਇਹ ਅੱਜ ਜਿਹੜੇ ਨਹੀਂ ਸ਼ੁਰੂ ਹੋਏ, ਵੈਸੇ ਤਾਂ ਕਈ ਸਾਰੇ ਅਸੀਂ ਸ਼ੁਰੂ ਕਰ ਚੁੱਕੇ ਹਾਂ, ਬਟ ਜਿਹੜੇ ਨਹੀਂ ਸ਼ੁਰੂ ਹੋਏ ਤਾਂ ਇਸ ਦੇ ਵਿੱਚ ਇਹ ਅੱਜ ਹੀ ਸ਼ੁਰੂ ਕਰ ਦਿੱਤੇ ਜਾਣਗੇ। ਮੈਂ ਖੁਦ ਇਸ ਨੂੰ ਮੋਨੀਟਰ ਕਰੂੰਗਾ ਤੇ ਮੈਂ ਖੁਦ ਇਸ ਚੀਜ਼ ਦੇ ਵਿੱਚ ਸਮੇਂ-ਸਮੇਂ ਤੇ ਵੱਖੋ ਵੱਖਰੇ ਟਾਈਮ ਤੇ ਆ ਕੇ ਇਹਦਾ ਦੌਰਾ ਵੀ ਕਰਦਾ ਰਹੂੰਗਾ। ਸੋ ਤੁਹਾਡੇ ਨਾਲ ਮੁਲਾਕਾਤ ਵੀ ਹੁੰਦੀ ਰਹੇਗੀ। ਸੋ ਕਿਸੇ ਜਗ੍ਹਾ ਤੇ ਅਗਰ ਕੋਰਸ ਕਰੈਕਸ਼ਨ ਦੀ ਲੋੜ ਹੈ, ਉਹ ਸਮੇਂ-ਸਮੇਂ ਤੇ ਤੁਸੀਂ ਸਾਨੂੰ ਦੱਸਦੇ ਰਹੋਗੇ, ਸਾਡੀ ਰਹਿਨੁਮਾਈ ਕਰਦੇ ਰਹੋਗੇ ਤੇ ਉਹ ਮੇਰੀ ਆਸ ਹੈ ਕਿ ਆਪਾਂ ਉਸ ਅਕਾਲ ਪੁਰਖ, ਉਸ ਵਾਹਿਗੁਰੂ ਦੀ ਕਿਰਪਾ ਦੇ ਨਾਲ ਬਹੁਤ ਸੁਚੱਜੇ ਢੰਗ ਨਾਲ ਸ੍ਰੀ ਗੁਰੂ ਰਾਮਦਾਸ ਜੀ ਸਾਹਿਬ ਦਾ ਅੱਠ ਤਰੀਕ ਨੂੰ ਗੁਰਪੁਰਬ ਦਾ ਦਿਹਾੜਾ ਮਨਾ ਸਕਾਂਗੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਪ੍ਰਬੰਧਕੀ ਬਲਾਕ ਵਿੱਚ ਸ਼੍ਰੋਮਣੀ ਕਮੇਟੀ ਦੇ ਸਕੱਤਰ ਸਾਹਿਬ ਸਰਦਾਰ ਪ੍ਰਤਾਪ ਸਿੰਘ ਜੀ, ਮੈਨੇਜਰ ਸਾਹਿਬ ਤੇ ਬਾਕੀ ਹੋਰ ਸਾਡੇ ਜਿੰਨੇ ਤੇ ਮੈਂਬਰ ਗੁਮਾਨਪੁਰਾ ਸਾਹਿਬ ਸਾਡੇ ਤੇ ਨਾਲ ਹੀ ਜਿਹੜੇ ਇੱਥੇ ਕਾਰਪੋਰੇਸ਼ਨ ਦੇ ਕਮਿਸ਼ਨਰ ਸਾਹਿਬ ਨੇ, ਉਹਨਾਂ ਦਾ ਆਲਾ ਅਫਸਰ, ਬਾਕੀ ਸਾਰਾ ਸਟਾਫ ਹੈ, ਐਸ ਡੀ ਐਮ ਸਾਹਿਬ, ਜਿਨ੍ਹਾਂ ਨੇ ਅੱਜ ਮੀਟਿੰਗ ਕਰਕੇ ਅਸੀਂ ਜਿਹੜਾ ਗੁਰੂ ਰਾਮਦਾਸ ਜੀ ਦਾ ਦਿਹਾੜਾ, ਪ੍ਰਕਾਸ਼ ਦਿਹਾੜਾ ਛੇ ਤੋਂ ਅੱਠ ਤੱਕ ਮਨਾ ਰਹੇ ਹਾਂ, ਉਹਦੇ ਵਾਸਤੇ ਸਾਰੇ ਪ੍ਰਬੰਧ ਕਰਨ ਵਾਸਤੇ ਇੱਕ ਦੂਸਰੇ ਨਾਲ ਤਾਲਮੇਲ ਬਣਾਉਣ ਦੀ ਮੀਟਿੰਗ ਕੀਤੀ ਗਈ ਹੈ। ਸਾਰੇ ਪ੍ਰਬੰਧ ਨੂੰ ਸਿਰੇ ਨੇਪੜੇ ਨੇਪਰੇ ਚਾੜ੍ਹਨ ਵਾਸਤੇ ਸਾਡੇ ਕਮਿਸ਼ਨਰ ਸਾਹਿਬ ਨੇ ਵਿਸ਼ਵਾਸ ਦਿਵਾਇਆ ਕਿ ਕਿਸੇ ਕਿਸਮ ਦੀ ਕੋਈ ਕਮੀ ਨਹੀਂ ਆਉਣ ਦਿੱਤਾ ਜਾਊਗੀ, ਸਾਫ ਸਫਾਈ ਪੱਖੋਂ ਜਾਂ ਮਤਲਬ ਰਸਤੇ ਵਿੱਚ ਜਿਹੜੀ ਬਲਾਕੇਜ ਆਉਂਦੀਆਂ, ਕਈ ਵਾਰੀ ਇੱਕ ਵਾਰੀ ਬੰਦ ਹੋ ਜਾਂਦਾ ਜਾਂ ਕੋਈ ਹੋਰ ਸਿਸਟਮ, ਭੀੜ ਦਾ ਸਿਸਟਮ ਹੋਵੇ ਜਾਂ ਸੇਫਟੀ ਪੁਆਇੰਟ ਵੱਲੋਂ ਜਾਂ ਹੋਰ ਵੀ ਕਿਸੇ ਸਿਸਟਮ ਨੂੰ ਠੀਕ ਰੱਖਣ ਵਾਸਤੇ ਜਿਹੜਾ ਅਸੀਂ ਪੂਰਾ ਤਨਦੇਹੀ ਨਾਲ ਕੰਮ ਕਰਾਂਗੇ। ਨਿਰਾ ਸਿਰਫ ਇਸ ਦਿਹਾੜੇ ਤੇ ਨਹੀਂ, ਅੰਮ੍ਰਿਤਸਰ ਗੁਰੂ ਰਾਮਦਾਸ ਜੀ ਦੀ ਨਗਰੀ ਵਿੱਚ ਅਸੀਂ, ਮੈਂ ਚਾਹੁੰਦਾ ਵੀ ਸਦਾ ਵਾਸਤੇ ਹੀ ਇੱਦਾਂ ਕੰਮ ਚੱਲਦਾ ਰਹੇ। ਇਹ ਚੇਅਰਮੈਨ ਸਾਨੂੰ ਕਾਰਪੋਰੇਸ਼ਨ ਦੇ ਕਮਿਸ਼ਨਰ ਸਾਹਿਬ ਨੇ ਜਿਹੜੀ ਇਹ ਵਿਸ਼ਵਾਸ ਦਵਾਇਆ, ਧੰਨਵਾਦ ਕਰਦੇ ਹਾਂ ਕਿ ਦੋਵਾਂ ਦੇ ਵਿੱਚ ਬੈਠ ਕੇ ਇਹ ਜਿਹੜੀ ਗੱਲਬਾਤ ਹੋ ਕੇ ਜਿਹੜਾ ਅਸੀਂ ਦਿਹਾੜਾ ਮਨਾ ਰਹੇ ਹਾਂ, ਵਧੀਆ ਪਰਮਾਤਮਾ ਕਰੇ ਅਸੀਂ ਬੜਾ ਚੰਗੇ ਲੈਵਲ 'ਤੇ ਮਨਾ ਸਕੀਏ। ਤੇ ਧੰਨਵਾਦ ਵੀ ਕਰਦੇ ਹਾਂ ਇਸ ਗੱਲ ਦਾ ਕਿ ਜਿਹੜਾ ਤੁਸਾਂ ਗਾਂਹ ਤੋਂ ਅੱਗੇ ਤੋਂ ਇਹ ਮਨ ਬਣਾਇਆ ਕਿ ਅਸੀਂ ਇਸ ਧਰਤੀ 'ਤੇ ਜਿਹੜੇ ਵੀ ਕੋਈ ਦਿਹਾੜਾ ਮਨਾਓ, ਜਿੰਨਾ ਚਿਰ ਅਸੀਂ ਇੱਥੇ ਰਵਾਂਗੇ ਉਸ ਨੂੰ ਤਨਦੇਹੀ ਨਾਲ ਮਨਾਵਾਂਗੇ ਔਰ ਸ਼ਰਧਾ ਤੇ ਭਾਵਨਾ ਦੇ ਨਾਲ ਮਨਾਵਾਂਗੇ। ਮੈਂ ਬੇਨਤੀ ਕਰਦਾ ਸਾਰੇ ਜਗਤ ਨੂੰ ਕਿ ਗੁਰੂ ਰਾਮਦਾਸ ਜੀ ਦੇ ਇਸ ਪ੍ਰਕਾਸ਼ ਦਿਹਾੜੇ ਦੇ ਇਸ ਗੁਰਪੁਰਬ ਦੇ ਮੌਕੇ 'ਤੇ ਪਹੁੰਚ ਕੇ ਸੰਗਤਾਂ ਇਹ ਰੌਣਕਾਂ ਵਧਾਓ ਔਰ ਇਸ ਦਿਹਾੜੇ ਦੀ ਆਨ ਤੇ ਸ਼ਾਨ ਵਧਾਓ, ਤਾਂ ਕਿ ਗੁਰੂ ਸਾਹਿਬਾਂ ਨੇ ਸਾਡੇ ਵਾਸਤੇ ਸਾਨੂੰ ਬਹੁਤ ਕੁਝ ਦਿੱਤਾ ਹੈ। ਅਸੀਂ ਬਾਹਰਲੇ ਮੁਲਕਾਂ ਤੋਂ ਆ ਕੇ ਵੀ ਇੱਥੇ ਰਾਸ਼ਟਰਪਤੀ ਬਾਹਰਲੇ ਮੁਲਕਾਂ ਵਾਲੇ ਵੀ ਆਣ ਕੇ ਝੁਕਦੇ ਨੇ, ਉਹ ਵੀ ਆਣ ਕੇ ਨਤਮਸਤਕ ਹੁੰਦੇ ਨੇ। ਸਾਡੇ ਦੇਸ਼ ਦੇ ਵੀ ਹੋਰ ਆਲਾ ਅਫਸਰ ਵੀ, ਜੱਜ, ਸਾਰੇ ਸਾਹਿਬਾਨ ਇੱਥੇ ਨਤਮਸਤਕ ਹੁੰਦੇ ਨੇ। ਤੇ ਜੇ ਉਹਨਾਂ ਦਾ ਦਿਹਾੜਾ ਗੁਰੂ ਰਾਮਦਾਸ ਸੱਚੇ ਪਾਤਸ਼ਾਹ ਦਾ ਦਿਹਾੜਾ ਹੈ, ਜੇ ਅਸੀਂ ਪੂਰੀ ਸ਼ਰਧਾ ਭਾਵਨਾ ਨਾਲ ਨਾ ਮਨਾਈਏ ਤੇ ਫਿਰ ਸਾਡੇ ਵਾਸਤੇ ਇੰਝ ਲੱਗਦਾ ਜਿਵੇਂ ਅਸੀਂ ਘੱਟ ਮੰਨ ਰਹੇ ਹਾਂ। ਇਸ ਕਰਕੇ ਬੇਨਤੀ ਹੈ ਕਿ ਜਿਹੜੇ ਸਾਰੀਆਂ ਸੰਗਤਾਂ ਨੇ ਹੁੰਮ ਹੁਮਾ ਕੇ ਇਸ ਦਿਹਾੜੇ ਤੇ ਪਹੁੰਚਣ ਦੀ ਕਿਰਪਾਲਤਾ ਕਰੋ।
ਅਜਨਾਲੇ ਤੋਂ ਵਿਧਾਇਕ ਕੁਲਦੀਪ ਸਿੰਘ ਧਾਲੀਵਾਲ ਸੜਕ ਦੇ ਉੱਤੇ ਸਫਾਈ ਕਰਦੇ ਹੋਏ ਨਜ਼ਰ ਆਏ, ਜਿਸ ਤੋਂ ਬਾਅਦ ਉਹਨਾਂ ਦੇ ਵੱਲੋਂ ਆਪਣੇ ਵਿਚਾਰ ਵੀ ਸਾਂਝੇ ਕੀਤੇ ਗਏ। ਆਓ ਸੁਣਦੇ ਹਾਂ ਉਹਨਾਂ ਵੱਲੋਂ ਕੀ ਕਿਹਾ ਗਿਆ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਮੈਂ ਤੁਹਾਡਾ ਆਪਣਾ ਕੁਲਦੀਪ ਸਿੰਘ ਧਾਲੀਵਾਲ, ਐਮਐਲਏ ਵਿਧਾਨ ਸਭਾ ਹਲਕਾ ਅਜਨਾਲਾ। ਤੁਹਾਨੂੰ ਸਭ ਨੂੰ ਪਤਾ ਹੈ ਕਿ ਅਜਨਾਲੇ ਦੇ ਵਿੱਚ ਬਹੁਤ ਜ਼ਿਆਦਾ ਹੜ੍ਹਾਂ ਦਾ ਕਹਿਰ ਜਿਹੜਾ ਹੋਇਆ। ਸਾਡੇ ਮਾਨਯੋਗ ਮੁੱਖ ਮੰਤਰੀ ਸਾਹਿਬ ਨੇ ਦੋ ਵੀਕ ਪਹਿਲਾਂ ਕਾਲ ਦਿੱਤੀ ਸੀਗੀ ਕਿ ਅਸੀਂ ਸਫਾਈ ਵੀ ਕਰਨੀ ਹੈ, ਔਰ ਸਾਡੇ ਅਜਨਾਲੇ ਹਲਕੇ ਦੇ ਸਾਰੇ ਆਮ ਆਦਮੀ ਪਾਰਟੀ ਦੇ ਵਲੰਟੀਅਰਾਂ ਨੇ ਸਾਰਿਆਂ ਨੇ ਰਲ ਕੇ ਅਸੀਂ ਅਜਨਾਲੇ ਦੇ ਸਾਰੇ ਸਕੂਲਾਂ ਦੀ ਸਫਾਈ ਕੀਤੀ। ਅੱਜ ਸਕੂਲ ਲੱਗ ਗਏ ਆ, ਸਾਰੇ ਸਕੂਲ ਅਜੇ ਮਤਲਬ ਜਿਹੜਾ ਆਉਣਾ ਸ਼ੁਰੂ ਹੋ ਗਏ ਬੱਚੇ, ਫਿਰ ਜਿਹੜਾ ਜਿਹੜਾ ਸਮਾਨ ਉਹਨਾਂ ਦਾ ਖਰਾਬ ਹੋਇਆ ਉਹ ਸਹਿ ਸਹਿਜੇ ਉਹਨਾਂ ਨੂੰ ਲੈ ਕੇ ਦੇਵਾਂਗੇ। ਅੱਜ ਸਾਡਾ ਸਫਾਈ ਦਾ ਆਖਰੀ ਦਿਨ ਸੀਗਾ ਤੇ ਅੱਜ ਅਸੀਂ ਸਾਡੇ ਪੁੱਤਰਾਂ ਦੇ ਦਾਨੀ ਬਾਬਾ ਬੁੱਢਾ ਸਾਹਿਬ ਜੀ ਦੇ ਗੁਰੂ ਘਰ ਸਮਾਧਾਂ ਦੇ ਬਾਅਦ ਉਸ ਰੋਡ ਦੇ ਉੱਤੇ ਜਿਹੜਾ ਉਹ ਅਸੀਂ ਮਤਲਬ ਅੱਜ ਸਫਾਈ ਕੀਤੀ ਹੈ, ਸੜਕ ਨੂੰ ਧੋਤਾ, ਉਹਦੇ ਚਾਰ ਚੁਫੇਰੇ ਜਿਹੜਾ ਗੰਦ ਚੁੱਕਿਆ ਔਰ ਬੜਾ ਸਕੂਨ ਆਇਆ ਮਨ ਨੂੰ ਕਿ ਅੱਜ ਅਸੀਂ ਬਾਬੇ ਬੁੱਢਾ ਸਾਹਿਬ ਜੀ ਦੇ ਚਰਨਾਂ ਦੀ ਸਫਾਈ ਕੀਤੀ ਹੈ। ਔਰ ਉਸ ਤੋਂ ਬਾਅਦ ਅਸੀਂ ਸਾਡੇ ਬਿਜਲੀ ਘਰ ਦੇ ਲਾਗੇ ਰਮਦਾਸ ਕੁਛ ਗਰੀਬ ਲੋਕ ਬੈਠੇ ਆ ਜਿਹੜੇ ਝੁੱਗੀ ਝੌਂਪੜੀ ਵਾਲੇ ਸੀਗੇ, ਉਹ ਚਾਲੀ ਪਰਿਵਾਰ ਸੀਗੇ ਜਿਨ੍ਹਾਂ ਦਾ ਸਾਰਾ ਪਾਣੀ ਦੇ ਨਾਲ ਵਿਚਾਰਿਆਂ ਦਾ ਸਭ ਕੁਝ ਤਬਾਹ ਹੋ ਗਿਆ ਸੀਗਾ। ਉਹਨਾਂ ਨੂੰ ਲੁਧਿਆਣੇ ਤੋਂ ਸਾਡੇ ਕੋਲ ਸੱਜਣ ਰਾਹਤ ਸਮੱਗਰੀ ਲੈ ਕੇ ਆਏ ਸੀਗੇ, ਮੰਜੇ ਲੈ ਕੇ ਆਏ ਸੀਗੇ, ਉਹ ਅਸੀਂ ਜਿਹੜੇ ਵੰਡ ਕੇ ਆਏ ਹਾਂ। ਸੋ ਹੜ੍ਹ ਪੀੜਤਾਂ ਦੀ ਜਿਹੜੀ ਸਾਡੀ ਇਮਦਾਦ ਹੈ ਇਸੇ ਤਰ੍ਹਾਂ ਹੀ ਜਾਰੀ ਰਹੂਗੀ ਜਿੰਨਾ ਚਿਰ ਤੱਕ ਸਾਡੇ ਅਜਨਾਲਾ ਨਿਵਾਸੀ ਆਪਣੇ ਪੈਰਾਂ ਤੇ ਖੜੇ ਨਹੀਂ ਹੋ ਜਾਂਦੇ। ਅਸੀਂ ਇਸੇ ਤਰ੍ਹਾਂ ਆਪਣੀ ਇਹ ਮੁਹਿੰਮ ਜਿਹੜੀ ਹੈ ਜਾਰੀ ਰੱਖਾਂਗੇ। ਤੁਸੀਂ ਸਾਡਾ ਇਸੇ ਤਰ੍ਹਾਂ ਹੀ ਸਹਿਯੋਗ ਜਿਹੜਾ ਕਰਦੇ ਰਹੋ ਜਿਸ ਤਰ੍ਹਾਂ ਤੁਸੀਂ ਹੁਣ ਤੱਕ ਸਾਡਾ ਸਹਿਯੋਗ ਕੀਤਾ।
ਵਿੱਤ ਮੰਤਰੀ ਹਰਪਾਲ ਸਿੰਘ ਚੀਮਾ ਅਤੇ ਸੰਜੀਵ ਅਰੋੜਾ ਦੇ ਵੱਲੋਂ ਪ੍ਰੈਸ ਕਾਨਫਰੰਸ ਕੀਤੀ ਗਈ, ਜਿਸ ਦੇ ਵਿੱਚ ਉਹਨਾਂ ਦੇ ਵੱਲੋਂ ਪੰਜਾਬ ਕੈਬਨਿਟ ਨੂੰ ਲੈ ਕੇ ਜਾਣਕਾਰੀ ਸਾਂਝੀ ਕੀਤੀ ਗਈ। ਆਓ ਸੁਣਦੇ ਹਾਂ ਉਹਨਾਂ ਵੱਲੋਂ ਕੀ ਕਿਹਾ ਗਿਆ।
ਪੰਜਾਬ ਦੇ ਅੰਦਰ ਬਹੁਤ ਲੰਬੇ ਅਰਸੇ ਤੋਂ ਸਿਵਲ ਸਪਲਾਈ ਐਂਡ ਖਪਤਕਾਰ ਮਾਮਲਿਆਂ ਦੇ ਅੰਦਰ ਇੱਕ O T S ਦੀ ਸਕੀਮ ਜਿਹੜੀ ਪੈਂਡਿੰਗ ਪਈ ਸੀ। ਬਹੁਤ ਸਾਰੇ ਸ਼ੈਲਰ ਜਿਹੜੇ ਸੀਗੇ, ਜਿਹੜੇ ਕਿਸੇ ਨਾ ਕਿਸੇ ਕਾਰਨ ਆਪਣੀ ਪੈਸੇ ਜਿਹੜੇ ਨੇ ਉਹ ਜਮ੍ਹਾਂ ਨਹੀਂ ਕਰਵਾ ਚੁੱਕੇ ਸੀਗੇ, ਉਹ ਡਿਫਾਲਟਰ ਹੋ ਚੁੱਕੇ ਸੀਗੇ, ਉਹਨਾਂ ਨੂੰ ਇੱਕ ਮੌਕਾ ਜਿਹੜਾ ਪ੍ਰਦਾਨ ਕੀਤਾ ਗਿਆ, ਜਿਹਦੇ ਅੰਦਰ ਕੁੱਲ ਟੋਟਲ ਕੇਸ ਜਿਹੜੇ ਨੇ ਸੋਲਾਂ ਸੌ ਅਠਾਸੀ ਕੇਸ ਕੁੱਲ ਡਿਫਾਲਟਰ ਮਿਲਰ ਨੇ ਉਹਨਾਂ ਦੇ ਆਉਂਦੇ ਨੇ, ਜਿਨ੍ਹਾਂ ਵਿੱਚੋਂ ਜਿਨ੍ਹਾਂ ਦੀ ਰਕਮ ਜਿਹੜੀ ਆ ਅਸੀਂ ਫੈਸਲਾ ਕੀਤਾ ਕਿ ਜਿਹੜਾ ਉਹਨਾਂ ਦੀ ਓਰੀਜਨਲ ਅਮਾਉਂਟ ਆ, ਮੰਨ ਲਓ ਓਰੀਜਨਲ ਅਮਾਉਂਟ ਸੌ ਰੁਪਇਆ, ਉਹਦੇ ਉੱਤੇ ਅਸੀਂ ਪੰਜਾਹ ਰੁਪਏ ਜਿਹੜੇ ਉਹ ਤੋਂ ਐਕਸਟਰਾ ਲੈ ਕੇ ਉਹਦੀ ਇੰਟਰਸਟ ਤੇ ਪੈਨਲਟੀ ਜਿਹੜੀ ਆ ਉਹ ਵੇਵ ਆਫ ਕਰਾਂਗੇ। ਹਾਂਜੀ, ਹਾਂ, ਮਤਲਬ ਇਹੀ ਕਹਿ ਰਿਹਾ ਸੌ ਦਾ ਡੇਢ ਸੌ, ਯਾਨੀ ਸੌ ਰੁਪਇਆ ਤੋਂ ਲੈਣਾਗਾ ਔਰ ਉਹਦੇ ਉੱਤੇ ਪੈਨਲਟੀ ਲੱਗੀ ਆ, ਉਹਦੇ ਉੱਤੇ ਇੰਟਰਸਟ ਲੱਗਿਆ, ਇੰਟਰਸਟ ਤੇ ਪੈਨਲਟੀ ਵੇਵ ਆਫ ਮਾਫ, ਉਹ ਤੋਂ ਅਸੀਂ ਉਹ ਸੌ ਰੁਪਏ ਦਾ ਪੰਜਾਹ ਰੁਪਏ ਵੱਧ ਲੈ ਕੇ ਯਾਨੀ ਕਿ ਡੇਢ ਸੌ ਰੁਪਏ ਦੇ ਅੰਦਰ ਉਹਦਾ ਅਸੀਂ ਨਿਪਟਾਰਾ ਕਰਾਂਗੇ। ਇਹਦੇ ਵਿੱਚ ਜਿਨ੍ਹਾਂ ਕੇਸਾਂ 'ਚ ਜਿਨ੍ਹਾਂ ਕੇਸਾਂ 'ਚ ਮੈਂ ਦੱਸਦਾ, ਜਿਨ੍ਹਾਂ ਕੇਸਾਂ ਦੇ ਅੰਦਰ ਐਫ ਆਈ ਆਰ ਹੋਈ ਹੋਈ ਆ, ਜਿਨ੍ਹਾਂ ਕੇਸਾਂ ਦੇ ਅੰਦਰ ਐਫ ਆਈ ਆਰ ਹੋਈ ਆ ਖਾਸ ਤੌਰ ਤੇ, ਕਿਉਂਕਿ ਲਗਭਗ ਐਫ ਆਈ ਆਰ 'ਚ ਵੀ ਗਿਆਰਾਂ ਸੌ ਚਾਰ ਕੇਸ ਆਉਂਦੇ ਨੇ, ਔਰ ਜਿਨ੍ਹਾਂ 'ਚ ਐਮਬੈਜ਼ਲਮੈਂਟ ਅਮਾਉਂਟ, ਜਿਨ੍ਹਾਂ 'ਚ ਐਮਬੈਜ਼ਲਮੈਂਟ ਜਿਹੜੀ ਆ ਉਹ ਪੰਦਰਾਂ ਪਰਸੈਂਟ ਆ, ਜਿਨ੍ਹਾਂ 'ਚ ਐਮਬੈਜ਼ਲਮੈਂਟ ਪੰਦਰਾਂ ਪਰਸੈਂਟ ਆ, ਪੰਦਰਾਂ ਪਰਸੈਂਟ ਆ, ਉਹਨਾਂ ਦੇ ਅੰਦਰ ਜਿਹੜੀ ਉਹ ਇਸ ਸਕੀਮ ਦੇ ਅੰਦਰ ਆਉਣਗੇ। ਜਿਨ੍ਹਾਂ ਦੇ ਅੰਦਰ ਪੰਜਾਹ ਪਰਸੈਂਟ ਤੋਂ ਵੱਧ ਐਮਬੈਜ਼ਲਮੈਂਟ ਆ ਉਹ ਇਸ ਇਹਨਾਂ ਦੀ ਇਸ ਓ ਟੀ ਐਸ ਸਕੀਮ ਦੇ ਅਧੀਨ ਨਹੀਂ ਆਉਣਗੇ। ਇਹਦੇ ਨਾਲ ਮੈਂ ਸਮਝਦਾ ਬਹੁਤ ਲੰਬੇ ਅਰਸੇ ਤੋਂ ਜਿਹੜੇ ਕੇਸ ਪੈਂਡਿੰਗ ਪਏ ਸੀ ਸ਼ੈਲਰ ਮਾਲਕਾਂ ਦੇ ਔਰ ਡਿਮਾਂਡ ਸੀ ਸ਼ੈਲਰ ਮਾਲਕਾਂ ਦੀ ਔਰ ਸਾਡੇ ਜਿਹੜਾ ਟ੍ਰੇਡ ਵਿੰਗ ਆ ਉਹਦੀ ਡਿਮਾਂਡ ਸੀਗੀ, ਉਹਦੇ ਨਾਲ ਰਾਹ ਪੱਧਰਾ ਹੋ ਗਿਆ। ਸੋ ਤਿੰਨ ਕਿਸ਼ਤਾਂ ਬਣਾਈਆਂ ਨੇਗੀਆਂ, ਤਿੰਨ ਕਿਸ਼ਤਾਂ 'ਚੋਂ ਆਪਦੀ ਅਮਾਉਂਟ ਜਮ੍ਹਾਂ ਕਰਵਾ ਸਕਦਾਗਾ, ਇੱਕ ਟਾਈਮ ਵੀ ਕਰਵਾ ਸਕਦਾ ਔਰ ਤਿੰਨ ਤਿੰਨ ਕਿਸ਼ਤਾਂ 'ਚ ਜਮ੍ਹਾਂ ਕਰਵਾਊਗਾ। ਜੇਕਰ ਉਹ ਤਿੰਨ ਕਿਸ਼ਤਾਂ 'ਚ ਆਪਦੀ ਅਮਾਉਂਟ ਜਮ੍ਹਾਂ ਕਰਾਉਂਦਾਗਾ ਫਿਰ ਉਹਨੂੰ ਦੁਬਾਰਾ ਸ਼ੈਲਰ ਚਲਾਉਣ ਦੀ ਆਗਿਆ ਹੋਊਗੀ, ਉਹ ਵੀ ਸਰਟਨ ਜਿਹੜੀਆਂ ਉਹ ਤੇ ਪਾਬੰਦੀਆਂ ਦੇ ਬਾਵਜੂਦ। ਅਦਰਵਾਈਜ਼ ਜਿਹੜੀ ਆ ਜਦ ਤੱਕ ਉਹ ਅਮਾਉਂਟ ਜਮ੍ਹਾਂ ਨਹੀਂ ਕਰਾਉਂਦਾ ਫੁੱਲ ਐਂਡ ਫਾਈਨਲ, ਉਹਨੂੰ ਦੁਬਾਰਾ ਸ਼ੈਲਰ ਚਲਾਉਣ ਦੀ ਆਗਿਆ ਨਹੀਂ ਹੋਊਗੀ। ਸੋ ਤਿੰਨ ਕਿਸ਼ਤਾਂ ਲਈ ਅਸੀਂ ਇਹ ਰਾਹ ਪੱਧਰਾ ਕੀਤਾ ਗਾ।
ਸਿਹਤ ਮੰਤਰੀ ਡਾਕਟਰ ਬਲਬੀਰ ਸਿੰਘ ਦੇ ਵੱਲੋਂ ਪ੍ਰੈਸ ਕਾਨਫਰੰਸ ਕੀਤੀ ਗਈ, ਜਿਸ ਵਿੱਚ ਉਹਨਾਂ ਦੇ ਵੱਲੋਂ ਪੰਜਾਬ ਦੀ ਸਥਿਤੀ ਨੂੰ ਲੈ ਕੇ ਗੱਲਬਾਤ ਕੀਤੀ ਗਈ। ਉਹਨਾਂ ਦੇ ਵੱਲੋਂ ਇਸ ਪ੍ਰੈਸ ਕਾਨਫਰੰਸ ਦੇ ਵਿੱਚ ਪੂਰੀ ਜਾਣਕਾਰੀ ਸਾਂਝੀ ਕੀਤੀ ਗਈ ਕਿ ਕਿਸ ਤਰੀਕੇ ਨਾਲ ਪੰਜਾਬ ਦੇ ਵਿੱਚ ਫਿਲਹਾਲ ਜਿਹੜੀ ਬਿਮਾਰੀਆਂ ਨੇ ਉਹਨਾਂ ਦਾ ਖਤਰਾ ਵੱਧ ਸਕਦਾ ਹੈ ਤੇ ਪੰਜਾਬ ਦੇ ਵਿੱਚ ਫਿਲਹਾਲ ਜਿਹੜਾ ਪਾਣੀ ਖੜਾ ਉਸ ਦੇ ਨਾਲ ਬਿਮਾਰੀਆਂ ਜਿਹੜੀਆਂ ਨੇ ਉਹ ਆਉਣ ਵਾਲੇ ਸਮੇਂ ਦੇ ਵਿੱਚ ਹੋ ਸਕਦਾ ਹੈ ਵੱਧ ਜਾਣ। ਇਸ ਗੱਲ ਨੂੰ ਲੈ ਕੇ ਉਹਨਾਂ ਦੇ ਵੱਲੋਂ ਪੂਰੀ ਜਾਣਕਾਰੀ ਸਾਂਝੀ ਕੀਤੀ ਗਈ। ਆਓ ਸੁਣਦੇ ਹਾਂ ਉਹਨਾਂ ਵੱਲੋਂ ਕੀ ਕਿਹਾ ਗਿਆ।
ਜਿਸ ਤਰ੍ਹਾਂ ਤੁਸੀਂ ਸਾਰੇ ਜਾਣਦੇ ਹੋ ਕਿ ਪੰਜਾਬ ਇਸ ਵੇਲੇ ਇੱਕ ਬਹੁਤ ਹੀ ਸੰਕਟ ਵਾਲੀ ਸਥਿਤੀ ਔਰ ਹੜ੍ਹਾਂ ਦੇ ਵਿੱਚ ਜਿਹੜਾ ਹੈਗਾ, ਔਰ ਖਾਸ ਕਰਕੇ ਸਭ ਤੋਂ ਵੱਡਾ ਕੰਸਰਨ ਤੁਹਾਡਾ ਵੀ, ਲੋਕਾਂ ਦਾ ਵੀ ਔਰ ਸਾਰਿਆਂ ਦਾ ਹੁੰਦਾ ਹੈ ਕਿ ਹੜ੍ਹਾਂ ਤੋਂ ਬਾਅਦ ਨੈਕਸਟ ਜਿਹੜਾ ਸਭ ਤੋਂ ਵੱਡਾ ਚੈਲੰਜ ਹੁੰਦਾ ਉਹ ਹੈਗਾ ਕਿ ਗੰਦੇ ਪਾਣੀ ਨਾਲ ਔਰ ਮੱਖੀਆਂ ਮੱਛਰਾਂ ਨਾਲ ਹੋਣ ਵਾਲੀਆਂ ਬਿਮਾਰੀਆਂ। ਔਰ ਬਹੁਤ ਮੁਸ਼ਕਲ ਹਾਲਾਤਾਂ ਦੇ ਵਿੱਚ ਸਾਡੇ ਡਾਕਟਰਸ, ਮੈਡੀਕਲ ਸਟਾਫ, ਸਾਡੇ ਆਸ਼ਾ ਵਰਕਰਸ ਤੋਂ ਲੈ ਕੇ ਸਾਡੇ ਪ੍ਰਿੰਸੀਪਲ ਸੈਕਟਰੀ ਹੈਲਥ ਤੱਕ ਇਹ ਦਿਨ ਰਾਤ ਬਿਨਾਂ ਕਿਸੇ ਛੁੱਟੀ ਦੇ, ਕੋਈ ਗਜ਼ਟਿਡ ਹੌਲੀਡੇ ਨਹੀਂ, ਕੋਈ ਸੈਟਰਡੇ ਸੰਡੇ ਨਹੀਂ, ਵੀਕਐਂਡ ਨਹੀਂ, ਲਗਾਤਾਰ ਪਿਛਲੇ ਸਵਾ ਡੇਢ ਮਹੀਨੇ ਤੋਂ ਕੰਮ ਕਰ ਰਹੇ ਆ। ਤੇ ਇਹਨਾਂ ਦੇ ਕੰਮ ਤੋਂ ਖੁਸ਼ ਹੋ ਕੇ ਮੁੱਖ ਮੰਤਰੀ ਸਾਹਿਬ ਨੇ ਕਿਹਾ ਵੀ ਡਾਕਟਰ ਸਾਹਿਬ, ਇਹਨਾਂ ਵਾਸਤੇ ਇੱਕ ਜਿਹੜੀ ਹੈਗੀ ਆ ਇੱਕ ਇਹਨਾਂ ਨੂੰ ਆਨਰ ਕਰਨ ਦੀ, ਇਹਨਾਂ ਨੂੰ ਅਵਾਰਡ ਕਰਨ ਦੀ ਪਾਲਿਸੀ ਹੋਣੀ ਚਾਹੀਦੀ ਆ। ਤੇ ਇਹ ਇੱਕ ਨਵੀਂ ਸਕੀਮ ਜੋ ਪਹਿਲੀ ਵਾਰੀ ਆ, ਪਹਿਲਾਂ ਨਹੀਂ ਸੀ ਇਹ। ਕੋਵਿਡ ਦੇ ਵਿੱਚ ਵੀ ਜਿਹੜੇ ਸਰਕਾਰੀ ਡਾਕਟਰ ਸੀ ਉਹਨਾਂ ਨੇ ਬਹੁਤ ਵਧੀਆ ਕੰਮ ਕੀਤਾ ਸੀ ਆਪਣੀ ਜਾਨ ਖਤਰੇ 'ਚ ਪਾ ਕੇ, ਔਰ ਹੁਣ ਹੜ੍ਹਾਂ ਦੇ ਵਿੱਚ ਵੀ ਉਹਨਾਂ ਨੇ ਬਹੁਤ ਵਧੀਆ ਕੰਮ ਕੀਤਾ। ਹੁਣ ਬਿਮਾਰੀ ਦੀ ਰੋਕਥਾਮ ਵਾਸਤੇ ਬਿਨਾਂ ਕਿਸੇ ਛੁੱਟੀ ਤੋਂ, ਬਿਨਾਂ ਕਿਸੇ ਵਿੱਤੀ ਲਾਭ ਤੋਂ ਲਗਾਤਾਰ ਕੰਮ ਕਰ ਰਹੇ ਆ। ਤੇ ਇਸ ਕਰਕੇ ਅਸੀਂ ਉਹਨਾਂ ਨੂੰ, ਜਿਸ ਤਰ੍ਹਾਂ ਪਹਿਲਾਂ ਵੀ ਮੁੱਖ ਮੰਤਰੀ ਸਾਹਿਬ ਨੇ ਆਊਟ ਆਫ ਦਾ ਵੇ ਜਾ ਕੇ ਉਹਨਾਂ ਨੂੰ ਪੰਜ, ਦਸ, ਪੰਦਰਾਂ ਜਿਹੜੀ ਸੀ ਉਹ ਟਾਈਮ ਸਕੇਲ, ਜਿਹੜੇ ਟਾਈਮ ਬਾਉਂਡ ਪ੍ਰਮੋਸ਼ਨ ਕਲੀਅਰ ਕੀਤੀ ਸੀ, ਤੇ ਹੁਣ ਇਸੇ ਤਰ੍ਹਾਂ ਉਹਨਾਂ ਵਾਸਤੇ ਸਪੈਸ਼ਲ ਜਿਹੜੀ ਹੈਗੀ ਆ ਉਹਨਾਂ ਨੂੰ ਆਨਰ ਕਰਨ ਲਈ, ਉਹਨਾਂ ਨੂੰ ਅਵਾਰਡ ਕਰਨ ਲਈ ਛੱਬੀ ਜਨਵਰੀ, ਪੰਦਰਾਂ ਅਗਸਤ ਤੇ, ਡਾਕਟਰਸ ਡੇ ਤੇ, ਨਰਸਸ ਡੇ ਤੇ, ਜਿੰਨੇ ਵੀ ਸਾਡੇ ਮੈਡੀਕਲ ਸੰਬੰਧਿਤ ਨਾਲ ਹੁੰਦੇ ਆ, ਵਰਲਡ ਹੈਲਥ ਡੇ ਤੇ, ਅਲੱਗ-ਅਲੱਗ ਕੈਟਾਗਰੀਜ਼ ਨੂੰ ਜਿਹੜਾ ਹੈਗਾ ਉਹਨਾਂ ਦਾ ਸਨਮਾਨ ਕੀਤਾ ਜਾਏਗਾ। ਸਟੇਟ ਲੈਵਲ ਤੇ, ਜ਼ਿਲ੍ਹਾ ਲੈਵਲ ਤੇ ਜਿਹੜੇ ਬੰਦੇ ਕੋਈ ਆਊਟਸਟੈਂਡਿੰਗ ਕੰਟਰੀਬਿਊਸ਼ਨ ਕਰਨਗੇ ਉਹਨਾਂ ਵਾਸਤੇ, ਜਿਹੜੇ ਕੋਈ ਹੋਰ ਵਧੀਆ ਕੰਮ ਕਰਕੇ ਹਸਪਤਾਲ ਦੀ ਕੋਈ, ਮਤਲਬ ਇੱਕ ਤੇ ਹੋ ਗਿਆ ਤੁਹਾਡੀ ਕਲੀਨਿਕਲ ਡਿਊਟੀ ਹੋ ਗਈ ਕਿ ਉਹ ਆਪਰੇਸ਼ਨ ਵਧੀਆ ਕਰਦੇ ਆ। ਦੂਜਾ ਅਸੀਂ ਇਹ ਕੀਤਾ ਹੈਗਾ ਕਿ ਸਾਡੇ ਕੋਲੇ ਸਪੈਸ਼ਲਿਸਟ ਦੀ ਕਮੀ ਆ, ਡਾਕਟਰਸ ਦੀ ਕਮੀ ਆ, ਉਹਦੇ ਵਾਸਤੇ ਅਸੀਂ ਚਾਰ ਸੌ ਡਾਕਟਰ ਪਹਿਲਾਂ ਭਰਤੀ ਕੀਤੇ, ਉਹਦੇ ਚੋਂ ਦੋ ਸੌ ਪਚਾਸੀ ਦੇ ਕਰੀਬ ਜੁਆਇਨ ਕਰ ਗਏ। ਹੁਣ ਇੱਕ ਹਜ਼ਾਰ ਭਰਤੀ ਕੀਤੇ, ਉਹਦੇ ਚੋਂ ਵੀ ਜਿਹੜੇ ਹੈਗੇ ਆ ਉਹ ਚਾਰ ਸੌ ਸੱਠ ਦੇ ਕਰੀਬ ਜੁਆਇਨ ਕਰ ਚੁੱਕੇ ਆ। ਸਾਨੂੰ ਉਮੀਦ ਹੈ ਕਿ ਚਾਰ ਸੌ ਡਾਕਟਰ ਹੋਰ ਵੀ ਜੁਆਇਨ ਕਰ ਜਾਏਗਾ ਤੇ ਇਹਦੇ ਨਾਲ ਡਾਕਟਰਾਂ ਦੀ ਕਮੀ ਵੀ ਪੂਰੀ ਹੋਏਗੀ। ਤੇ ਹੁਣ ਜਿਹੜੇ ਸਾਡੇ ਡਾਕਟਰਸ ਹੈ ਉਹ ਖਾਲੀ ਇਹ ਨਹੀਂ ਹੈ ਕਿ ਉਹਨਾਂ ਨੇ ਸਿਰਫ ਦਵਾਈ ਦੇਣੀ ਆ, ਗੋਲੀਆਂ ਕਰਨੀਆਂ ਜਾਂ ਆਪਰੇਸ਼ਨ ਕਰਨੇ ਆ। ਅਸੀਂ ਇੱਕ ਬਹੁਤ ਵਧੀਆ ਟੀਚਿੰਗ ਪ੍ਰੋਗਰਾਮ, ਜਿਹਨੂੰ ਅਸੀਂ ਡੀ ਐਨ ਬੀ ਪ੍ਰੋਗਰਾਮ ਕਹਿੰਦੇ ਆ, ਜਿਹਦੇ 'ਚ ਬੱਚੇ ਸਾਡੇ ਸਰਕਾਰੀ ਹਸਪਤਾਲਾਂ ਦੇ ਵਿੱਚ, ਜ਼ਿਲ੍ਹਾ ਹਸਪਤਾਲ ਦੇ ਵਿੱਚ ਔਰ ਸਬ ਡਿਵੀਜ਼ਨ ਹਸਪੀਟਲ ਦੇ ਵਿੱਚ ਸਾਡੇ ਕੋਲੇ ਡੇਢ ਸੌ ਤੋਂ ਵੱਧ ਸੀਟਾਂ ਹੋ ਗਈਆਂ ਉਹਨਾਂ ਦੀਆਂ। ਗਾਇਨੇਕੋਲੋਜਿਸਟ ਨਹੀਂ ਮਿਲਦੇ ਸੀ, anaesthetist, medical specialist, family physicians, ਇਹ ਸਾਰੀਆਂ ਟ੍ਰੇਨਿੰਗ ਅਸੀਂ ਆਪਣੀਆਂ ਸ਼ੁਰੂ ਕਰ ਰਹੇ ਹਾਂ। ਜਿਹੜੇ ਬੱਚੇ ਸਾਡੇ ਕੋਲ ਸਰਕਾਰੀ ਕੋਲ ਹਸਪਤਾਲਾਂ ਦੇ ਵਿੱਚ ਟ੍ਰੇਨਿੰਗ ਕਰਨਗੇ ਉਹ ਨਹੀਂ ਜਾਂਦੇ ਛੱਡ ਕੇ। ਮੈਡੀਕਲ ਕਾਲਜ ਵਾਲੇ ਥੋੜ੍ਹੇ ਉਹ ਮੁਸ਼ਕਲ ਨਾਲ ਆਉਂਦੇ ਆ, ਉਹ ਰਹਿੰਦੇ ਨਹੀਂ ਆ, ਉਹ ਚਲੇ ਜਾਂਦੇ ਆ। ਜਿਹੜੇ ਡਿਸਟ੍ਰਿਕਟ ਹਸਪਤਾਲ 'ਚ ਉਹਨਾਂ ਦੀ ਪ੍ਰੈਕਟੀਕਲ ਟ੍ਰੇਨਿੰਗ ਵਧੀਆ ਹੁੰਦੀ ਆ ਅਤੇ ਉਹ ਸਾਡੇ ਨਾਲ ਰਹਿੰਦੇ ਵੀ ਆ। ਅਤੇ ਉਹਨਾਂ ਨੂੰ ਇਨਸੈਂਟੀਵਾਈਜ਼ ਕਰਨ ਲਈ ਅਸੀਂ ਇੱਕ ਤਾਂ ਇਹ ਅਵਾਰਡ ਜਿਹੜੀ ਪਾਲਿਸੀ ਲੈ ਕੇ ਆਏ ਆ, ਅਤੇ ਦੂਜਾ ਇਹਦੇ ਨਾਲ ਨਾਲ ਅਸੀਂ ਜਿਹੜੇ ਪ੍ਰਾਈਵੇਟ ਡਾਕਟਰਸ ਵੀ ਆ, ਚਾਹੇ ਕੋਈ ਆਪਣਾ ਕਲੀਨਿਕ ਚਲਾਉਂਦਾ ਹੈ, ਇੰਡੀਅਨ ਮੈਡੀਕਲ ਐਸੋਸੀਏਸ਼ਨ ਦਾ ਮੈਂਬਰ ਹੈ, ਮੈਡੀਕਲ ਕਾਲਜ ਕੰਮ ਕਰਦੇ ਆ, ਅਸੀਂ ਉਹਨਾਂ ਦਾ ਵੀ ਸਨਮਾਨ ਕਰਾਂਗੇ ਜਿਹੜੇ ਪੇਸ਼ੈਂਟ ਵੈਲਫੇਅਰ ਦੇ ਵਿੱਚ ਕੰਟਰੀਬਿਊਟ ਕਰਨਗੇ। ਜਿਸ ਤਰ੍ਹਾਂ ਪਹਿਲਾਂ ਅਸੀਂ ਡਾਕਟਰਸ ਡੇ ਦੇ ਉੱਤੇ ਪਹਿਲੀ ਜੁਲਾਈ ਨੂੰ ਅਸੀਂ ਜਿਹੜੇ ਸਾਡੇ ਸਟੈਮੀ ਪ੍ਰੋਜੈਕਟ ਆ, ਜਿਹੜੇ ਹਾਰਟ ਸਪੈਸ਼ਲਿਸਟ ਹੈ, ਉਹਨਾਂ ਨੇ ਬਹੁਤ ਵਧੀਆ ਕੰਮ ਕੀਤਾ ਕਿ ਸਾਡੇ ਸੱਤ ਸੌ ਡਾਕਟਰਾਂ ਨੂੰ ਟ੍ਰੇਨ ਕੀਤਾ ਉਹਨਾਂ ਨੇ, ਔਰ ਉਸ ਤੋਂ ਬਾਅਦ ਉਹਨਾਂ ਨੇ ਜਿਹੜਾ ਸਾਡੇ ਮਤਲਬ ਚਾਹੇ ਚਮਕੌਰ ਸਾਹਿਬ ਹੈ, ਦਸੂਹਾ, ਤਰਨ ਤਾਰਨ ਦੇ ਵਿੱਚ, ਗੁਰਦਾਸਪੁਰ ਦੇ ਵਿੱਚ ਹਾਰਟ ਅਟੈਕ ਦੇ ਪੇਸ਼ੈਂਟਸ ਦਾ ਇਲਾਜ ਹੋਣਾ ਸ਼ੁਰੂ ਹੋ ਗਿਆ ਕਿ ਹੱਬ ਐਂਡ ਸਪੋਕ ਦੇ ਵਿੱਚ ਪਹਿਲਾਂ ਉੱਥੇ ਥ੍ਰੋਮਬੋਲਾਈਜ਼ ਕਰੋ, ਤੀਹ ਹਜ਼ਾਰ ਰੁਪਏ ਦਾ ਟੀਕਾ ਸਰਕਾਰ ਦਿੰਦੀ ਹੈ, ਇੰਜੈਕਸ਼ਨ ਉੱਥੇ ਲੱਗ ਜਾਂਦਾ। ਉਸ ਤੋਂ ਬਾਅਦ ਅਸੀਂ ਪਹਿਲਾਂ ਸਿਰਫ ਸਾਡੇ ਕੋਲੇ ਦਇਆਨੰਦ ਮੈਡੀਕਲ ਕਾਲਜ ਬੱਤੀ ਦਾ ਸੀਗਾ, ਫਿਰ ਅਸੀਂ ਆਪਣੇ ਅੰਮ੍ਰਿਤਸਰ ਮੈਡੀਕਲ ਕਾਲਜ ਨੂੰ ਅਪਗ੍ਰੇਡ ਕਰਤਾ। ਪਟਿਆਲਾ, ਅੰਮ੍ਰਿਤਸਰ ਔਰ ਜਿਹੜਾ ਤੁਹਾਡਾ ਫਰੀਦਕੋਟ ਹੈ, ਤਿੰਨਾਂ ਦੇ ਵਿੱਚ ਵੀ ਹੁਣ ਹਾਰਟ ਦੀ ਜਿਹੜੀ ਹੈਗੀ ਆ ਉਹ ਬਾਈਪਾਸ ਤੇ ਜਿਹੜਾ ਤੁਹਾਡਾ ਸਟੈਂਟਿੰਗ ਹੋਣ ਲੱਗ ਗਈ ਆ।
ਇਹ ਸਨ ਹੁਣ ਤੱਕ ਦੀਆਂ ਮੁੱਖ ਸਰਗਰਮੀਆਂ। ਇੱਦਾਂ ਦੀਆਂ ਹੋਰ ਸਰਗਰਮੀਆਂ ਲੈ ਕੇ ਫਿਰ ਤੁਹਾਡੇ ਸਾਹਮਣੇ ਰੂਬਰੂ ਹੋਵਾਂਗੇ। ਫਿਲਹਾਲ ਦੇ ਲਈ ਮੈਨੂੰ ਦਿਓ ਇਜਾਜ਼ਤ। ਸਤਿ ਸ਼੍ਰੀ ਅਕਾਲ।